ਸਤਨਾਮ ਵਾਹਿਗੁਰੂ ਸਾਹਿਬ ਜੀਓ ਸਿਮਰ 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 ਨਾਮ ਜੀਵਾ ਤਨ ਮਨ ਹੋਏ ਨਹਲਾ ਚਰਨ ਕਮਲ ਤੇਰੇ ਤੋਇ ਤੋਇ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਸੁਖ ਟਲ ਗੁਰ ਸੇਵੀਐ ਅਹਨਸ ਸਹਜ ਸੁ ਦਰਸ਼ਨ ਪਰਸੈ ਗੁਰ ਦੁਖੈ ਜਨਮ ਮਰਨ ਦੁਖ ਸੱਜਣ ਸੱਚਾ ਪਾਤਸ਼ਾਹ ਸਿਰਸਾਹ ਜਿਸ ਪਾਸ ਬੈਠਿਆ ਸੋਹੀਐ ਸਬਨਾ ਦਾ ਸਤਨਾ ਸਾਹਿਬ ਜੀਓ ਸ਼ਲੋਕ ਮਹਲਾ 3 ਤੀਜਾ ਮਾਇਆ ਮਮਤਾ ਮੋਹਣੀ ਜਨ ਬਿਣ ਦੰਤਾ ਜਗ ਖਾਇਆ ਮੁਖ ਖਾਤੇ ਗੁਰਮਖ ਉਬਰੇ ਜਿਨੇ ਸਚ ਨਾਮ ਚਿਤ ਲਾਇ ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ ਮਨ ਮੁਖ ਖਾਦੇ ਗੁਰਮੁਖ ਉੱਭਰੇ ਜਿਨਿ ਸਚ ਨਾਮ ਚਿਤ ਲਾਇ ਬੈਨ ਨਾਵੈ ਜਗ ਕਮਲਾ ਫਿਰੈ ਗੁਰਮੁਖ ਦਰੀ ਆਇਆ ਤੰਦਾ ਕਰਤੇ ਆ ਨਿਹਫਲ ਜਨਮ ਗਵਾਇਆ ਸੁਖ ਦਾਤਾ ਮਨ ਨਾਮ ਵਸਾਇਆ ਨਾਨਕ ਨਾਮ ਜਿਨਾਂ ਕੋ ਮਿਲਿਆ ਜਿਨ ਕੋ ਧਰ ਲਿਖ ਪਾਇਆ ਮਹਲਾ ਤੀਜਾ ਕਰੀ ਮੈਂ ਅੰਮ੍ਰਿਤ ਭਰ ਪੂਰ ਹੈ ਮਨ ਮੁਖਾਂ ਸਾਧਨਾ ਪਾਇਆ ਜੋ ਕਸਤੂਰੀ ਮਿਰਗ ਨਾ ਜਾਣੈ ਪਰਮ ਦਾ ਧਰਮ ਭੁਲਾਇਆ ਅੰਮ੍ਰਿਤ ਤਜ ਬਿਖ ਸੰਗ ਰਹਿ ਕਰਤੈ ਆਪ ਕੋ ਆਇਆ ਗੁਰਮਖ ਬਿਰਲੇ ਸੋਜੀ ਪਈ ਤਿੰਨਾ ਅੰਦਰ ਬ੍ਰਹਮ ਦਖਾਇਆ ਮਨ ਤਨ ਸੀਤਲ ਹੋਇਆ ਰਸਨਾ ਹਰ ਸਾਦ ਆਇਆ ਸ਼ਬਦ ਹੀ ਨਾਉ ਉਪਜੈ ਸ਼ਬਦੈ ਮੇਲ ਮਲਾਇਆ ਬਿਨ ਸ਼ਬਦੈ ਸਭ ਜਗ ਬਉਰਾਨ ਬਿਰਥਾ ਜਨਮ ਗਵਾਇ ਅੰਮ੍ਰਿਤ ਇੱਕ ਸ਼ਬਦ ਹੈ ਨਾਨਕ ਗੁਰਮਖ ਪਾਇ ਪਉਣੀ ਸੋ ਹਰਿ ਪੁਰਖ ਅਗੰਮ ਹੈ ਕਹੋ ਕਿਤ ਵਿਦ ਪਾਈਐ ਕਿਸ ਰੂਪ ਨਾ ਰੇਖ ਅਦ੍ਰਿਸ਼ਟ ਕਹੋ ਜਨ ਕਿਉ ਧਿਆਈਐ ਨਿਰੰਕਾਰ ਨਰੰਜਨ ਹਰ ਅਗੰਮ ਕਿਆ ਕਹਿ ਗੁਣ ਗਾਈਐ ਜਿਸ ਆਪੁ ਭਜਾਈ ਆਪ ਸੋ ਹਰ ਮਾਰਗ ਪਾਈਐ ਗੁਰ ਪੂਰੇ ਬੇਖਾਲਿਆ ਗੁਰ ਸੇਵਾ ਪਾਈਐ ਜਿਸ ਆਪ ਬੁਝਾਈ ਆਪ ਸੋ ਹਰ ਮਾਰਗ ਪਾਈਐ ਗੁਰ ਪੂਰੇ ਬੇਖਾਲਿਆ 卡尔萨。啊啊